ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਡੀਓ ਬਣਾਉਣੀ ਹੈ ਢੋਲਕੀ ਤੇ ਫਿਰ ਦੁਬਾਰੇ। ਕਈ ਦਿਨ ਹੋ ਗਏ ਟਾਈਮ ਨਹੀਂ ਲੱਗਿਆ ਕਿਉਂਕਿ ਪ੍ਰੋਗਰਾਮ ਲਗਾਤਾਰ ਚੱਲ ਰਹੇ ਹਨ। ਸੋ ਅੱਜ ਥੋੜ੍ਹਾ ਟਾਈਮ ਮਿਲਿਆ ਹੈ ਤੇ ਅੱਜ ਆਪਾਂ ਵੀਡੀਓ ਪਾਉਣੀ ਹੈ ਅਭਿਆਸ ਤੇ। ਅੱਜ ਆਪਾਂ ਢੋਲਕੀ ਦਾ ਅਭਿਆਸ ਕਰਨਾ ਹੈ ਚੌਕੜ ਦਾ। ਜਿਹੜੀ ਵੀਡੀਓ ਆਪਾਂ ਸਿਖਾਈ ਸੀ ਢੋਲਕੀ ਦੀ ਚੌਕੜ ਕਿਵੇਂ ਪਲੇ ਕਰਨੀ ਹੈ। ਸੋ ਆਪਣੇ ਕੋਲੇ ਢੋਲਕੀ ਹੈਗੀ ਹੈ, ਢੋਲਕੀ ਹੈਗੀ ਨਾਗੀ ਦੀ, ਬਹੁਤ ਬਹੁਤ ਵਧੀਆ ਢੋਲਕੀ ਹੈ। ਜਿਹੜਾ ਸ਼ੁਰੂਆਤੀ ਹੱਥ ਜਿਹੜਾ ਸਿਖਾਇਆ ਸੀ ਵੀਡੀਓ ਵਿੱਚ, ਅੱਜ ਉਸ ਹੱਥ ਦਾ ਅਭਿਆਸ ਕਰਨਾ ਹੈ ਆਪਾਂ। ਇੱਕ ਦੋ ਤਿੰਨ ਚਾਰ, ਇਹ ਹੱਥ ਹੈ ਇੱਕ ਦੋ ਤਿੰਨ ਚਾਰ ਦਾ ਮਾਤਰਾ ਹੈਗੀਆਂ। ਇਹ ਆਪਾਂ ਹੱਥ ਦਾ ਅਭਿਆਸ ਕਰਨਾ ਹੈ। ਆ ਦੇਖੋ, ਇਹ ਹੱਥ ਹੈ ਸ਼ੁਰੂ ਵਾਲਾ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਇੱਦਾਂ ਵੀ ਹੋਣਾ ਹੈਗਾ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਆ ਦੇਖੋ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਮਾਤਰਾ ਹੋ ਗਈਆਂ ਚਾਰ, ਸਿੰਗਲ ਡਬਲ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਇਹਦਾ ਅਭਿਆਸ ਐਵੇਂ ਕਰਨਾ ਲਗਾਤਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਦੋ, ਤਿੰਨ, ਚਾਰ। ਇਹ ਹੱਥ ਹੈਗਾ ਸ਼ੁਰੂ ਵਾਲਾ ਚੌਕੜ ਵਾਲਾ। ਇਹ ਹੱਥ ਦੀ ਜਿੰਨੀ ਵੀ ਸਫਾਈ ਹੋਊਗੀ, ਓਨਾ ਆਪਣਾ ਹੱਥ ਸਾਫ਼ ਵੱਜੇਗਾ ਤੇ ਤਿਰਗੜ ਵੀ ਵਧੀਆ ਪਏਗੀ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਇਹ ਚੌਕੜ ਦਾ ਅਭਿਆਸ ਐਵੇਂ ਕਰਨਾ ਕਿ ਲਗਾਤਾਰ ਘੱਟੋ ਘੱਟ ਅੱਧਾ ਪੌਣਾ ਘੰਟਾ ਤਾਂ ਅਭਿਆਸ ਕਰਨਾ ਲਗਾਤਾਰ, ਕਿਉਂਕਿ ਜਿੰਨੀ ਆਪਣੇ ਹੱਥ ਦੀ ਚਲਾਈ ਕਲਾਈ ਘੁੰਮੂਗੀ, ਓਨਾ ਹੀ ਹੱਥ ਵਧੀਆ ਚੱਲੇਗਾ ਆਪਣਾ। ਇਹਦੇ ਨਾਲ ਬੇਸ ਮਾਰਨਾ ਹੈ, ਉਹਦਾ ਬੇਸ ਦਾ ਅਭਿਆਸ ਵੀ ਨਾਲ ਹੀ ਕਰ ਲੈਣਾ ਆਪਾਂ ਅੱਜ। ਹੁਣ ਇਹਦੇ ਦੋਨੇ ਇਕੱਠੇ ਹੱਥ ਹੀ ਮਾਰਨੇ ਆ। ਦੇਖੋ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਅੱਜ ਦੀ ਵੀਡੀਓ ਆਪਣੀ ਹੈ ਸਿਰਫ ਅਭਿਆਸ ਤੇ ਵੀ ਢੋਲਕੀ ਦਾ ਅਭਿਆਸ ਐਵੇਂ ਹੀ ਕਰਨਾ ਹੈ ਲਗਾਤਾਰ। ਹੁਣ ਜਿਵੇਂ ਚੌਕੜ ਉਡਾਉਣੀ ਹੈਗੀ ਆ, ਚੌਕੜ ਐਵੇਂ ਵਜਾਉਣੀ ਆ, ਹੌਲੀ ਹੌਲੀ ਵਜਾਉਣੀ ਲਗਾਤਾਰ ਲੰਮੇ ਹੱਥ ਨਾਲ, ਲੰਮੀ ਚਾਲ ਕਰਨੀ, ਲੰਮੀ ਚਾਲ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਇਹ ਅੱਜ ਆਪਾਂ ਇੱਕ ਹੱਥ ਵਜਾਇਆ, ਕੱਲ੍ਹ ਨੂੰ ਜਾਂ ਪਰਸੋਂ ਤੱਕ ਵੀਡੀਓ ਬਣਾਵਾਂਗੇ, ਉਹਦੇ ਵਿੱਚ ਹੱਥ ਡਬਲ ਮਾਰਨਾ, ਉਹ ਦੱਸਾਂ ਡਬਲ ਹੱਥ ਕਿਵੇਂ ਮਾਰਨਾ ਹੈਗਾ। ਅੱਜ ਬਸ ਆਪਾਂ ਇਹ ਵੇਖਣਾ ਵੀ ਅਭਿਆਸ ਕਿਵੇਂ ਕਰਨਾ ਢੋਲਕੀ ਦਾ, ਚੌਕੜ ਦਾ। ਜਿਵੇਂ ਹੁਣ ਕੋਈ ਧਾਰਨਾ ਪੜ੍ਹਨੀ ਹੈ, ਉਹਦੇ 'ਚ ਹੱਥ ਕਿਵੇਂ ਵੱਜੂਗਾ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਇਹ ਆਪਾਂ ਇੱਕ ਹੱਥ ਨਾਲ ਵੀ ਧਾਰਨਾ ਪੜ੍ਹ ਸਕਦੇ ਹਾਂ। ਥੋੜ੍ਹਾ ਜਿਹਾ ਅਭਿਆਸ, ਥੋੜ੍ਹਾ ਜਿਹਾ ਸੁਰ ਦਾ ਗਿਆਨ ਹੋਣਾ ਚਾਹੀਦਾ ਵੀ ਆਪਾਂ ਸੁਰ 'ਚ ਕਿਵੇਂ ਰਹਿਣਾ ਹੈਗਾ। ਇੱਕ ਹੱਥ ਨਾਲ ਵੀ ਆਪਾਂ ਆਪਣਾ ਕੰਮ ਚਲਾ ਸਕਦੇ ਹਾਂ, ਜਿਵੇਂ ਕੋਈ ਨਿੱਕਾ ਮੋਟਾ ਪ੍ਰੋਗਰਾਮ ਕੱਢਣਾ ਹੋਵੇ। ਧਾਰਨਾ 'ਤੇ ਕੋਈ ਵੀ ਪੜ੍ਹ ਲਓ, ਬਸ ਹੱਥ ਮਤਲਬ ਪ੍ਰੋਪਰ ਵੱਜਣਾ ਚਾਹੀਦਾ ਹੈਗਾ। ਜਿਵੇਂ ਕੋਈ ਧਾਰਨਾ ਹੋਰ ਪੜ੍ਹ ਲਈ ਆਪਾਂ, ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਇਸ ਤਰ੍ਹਾਂ ਧਾਰਨਾ ਕੋਈ ਵੀ ਪੜ੍ਹੋ, ਉਹਦੀ ਚੁਕਾਈ ਥੋੜ੍ਹੀ ਆਪਾਂ ਨੂੰ ਹੁਣ ਹੁਣ ਆਪਾਂ ਚੱਕਣੀ ਹੈਗੀ ਆ। ਜਿਵੇਂ ਹੁਣ ਧਾਰਨਾ ਕੋਈ ਸ਼ਬਦ ਪੜ੍ਹਨਾ ਹੈ, ਉਹਦੇ 'ਤੇ ਵੀ ਇਹ ਹੱਥ ਵੱਜ ਸਕਦਾ ਹੈਗਾ। ਜਿਵੇਂ ਕੋਈ ਧਾਰਨਾ ਪੜ੍ਹਨੀ ਹੈ, ਉੱਥੇ ਵੀ ਹੱਥ ਵੱਜ ਸਕਦਾ ਹੈਗਾ। ਥੋੜ੍ਹਾ ਜਿਹਾ ਅਭਿਆਸ, ਸਫਾਈ ਥੋੜ੍ਹਾ ਅੱਧਾ ਥੋੜ੍ਹਾ ਅਭਿਆਸ ਕਰਨਾ ਪਏਗਾ ਆਪਾਂ ਨੂੰ। ਹੁਣ ਇਹਦੀਆਂ ਮਾਤਰਾ ਤਾਂ ਆਪਾਂ ਨੂੰ ਪਤਾ ਲੱਗ ਹੀ ਗਈਆਂ, ਇੱਕ ਦੋ ਤਿੰਨ ਚਾਰ, ਦੋਨੋਂ ਇਕੱਠੇ ਹੱਥ ਮਾਰਨੇ ਆ ਇੱਦਾਂ ਕਰਕੇ। ਫਿਰ ਆਹ ਵਾਲਾ ਹੱਥ, ਆਹ ਹੱਥ ਤਾਂ ਆਪਾਂ ਚਾਲੂ ਰੱਖਣਾ, ਬੰਦ ਕਰਨਾ ਹੀ ਨਹੀਂ ਗਾ। ਸਿਰਫ ਇਹਦਾ ਆਪਾਂ ਥੋੜ੍ਹਾ ਵੇਖਣਾ, ਕੰਪਰੋਮਾਈਜ਼ ਕਰਨਾ ਵੀ ਇਹਦਾ ਹੱਥ ਕਦੋਂ ਵੱਜਣਾ ਹੈਗਾ। ਜਿਵੇਂ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ। ਇਕੱਠੇ ਆਪਾਂ ਜਦੋਂ ਮਾਤਰਾ, ਇਹਦੀ ਮਾਤਰਾ ਇੱਕ ਵੱਜ ਜਾਣੀ ਹੈ, ਮਤਲਬ ਇੱਕ, ਫਿਰ ਤਾਂ ਮਾਤਰਾ ਪੂਰੀ ਕਰਨੀ ਹੈ ਤਿੰਨ, ਇੱਕ ਦੋ ਤਿੰਨ ਚਾਰ, ਫਿਰ ਇੱਕ ਦੋ ਤਿੰਨ ਚਾਰ, ਫਿਰ ਇੱਕ ਦੋ ਤਿੰਨ ਚਾਰ। ਤੇ ਲਗਾਤਾਰ ਵਜਾਵਾਂਗੇ ਨਾ, ਆਪਣਾ ਆਪਣਾ ਜਿਹੜਾ ਅਭਿਆਸ ਬਣ ਜਾਏਗਾ ਤੇ ਆਪਣੀ ਢੋਲਕੀ ਹੱਥ ਦੀ ਸਫਾਈ ਆਉਣ ਲੱਗ ਜੂਗੀ। ਫਿਰ ਉਹ ਤੋਂ ਬਾਅਦ ਆਪਾਂ ਜਿਹੜਾ ਡਬਲ ਹੱਥ ਮਾਰਨਾ, ਉਹ ਫਿਰ ਦੱਸਾਂਗਾ ਤੁਹਾਨੂੰ ਕੱਲ੍ਹ ਨੂੰ। ਜਦੋਂ ਡਬਲ ਹੱਥ ਕਿਵੇਂ ਵੱਜੇਗਾ, ਦੇਖੋ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਇਹ ਹੁਣ ਪਹਿਲਾਂ ਇੱਕ ਮਾਰਨਾ ਸੀਗਾ, ਫਿਰ ਉਹਨਾਂ ਨੇ ਇੱਕ ਦੋ, ਇੱਕ ਦੋ ਤਿੰਨ ਚਾਰ, ਇੱਕ ਦੋ, ਇੱਕ ਦੋ ਤਿੰਨ ਚਾਰ, ਇਹ ਡਬਲ ਹੱਥ ਹੋ ਗਿਆ। ਫਿਰ ਉਹ ਤੋਂ ਮੁੜ ਕੇ ਚਾਰ ਹੱਥ ਵੱਜਣਗੇ। ਆ ਦੇਖੋ, ਇੱਕ ਦੋ ਤਿੰਨ ਚਾਰ, ਇਹ ਹੁਣ ਪੰਜ ਹੱਥ ਹੋ ਗਏ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਜਿਹੜਾ ਹੱਥ ਖੁੱਲ੍ਹਾ ਹੱਥ ਮਾਰਦੇ ਨਾ ਆਪਾਂ ਜਿਹੜਾ, ਦੇਖੋ ਐਂ ਕਰਕੇ, ਇਹਦੀ ਮਾਤਰਾ ਥੋੜ੍ਹੀ ਜ਼ਿਆਦਾ ਹੈਗੀ ਆ। ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ, ਇਹ ਹੱਥ ਵੱਜੀ ਜਾਣਾ ਹੈ। ਇਹਦੀ ਮਾਤਰਾ ਪੰਜ ਵੱਜਣਗੀਆਂ, ਇਹ ਵੱਜਣਗੀਆਂ ਚਾਰ। ਆਹ ਦੇਖੋ, ਇੱਕ ਦੋ ਤਿੰਨ ਚਾਰ, ਦੇਖੋ ਨਾ, ਇੱਕ ਦੋ ਤਿੰਨ ਚਾਰ ਪੰਜ, ਇਹ ਪੰਜ ਮਾਤਰਾ ਹੋ ਗਈਆਂ। ਫਿਰ ਕੀ ਇਹਦੀ ਇਹਦਾ ਹੱਥ ਭਰਮਾ ਖੁੱਲ੍ਹਾ ਹੱਥ ਵੱਜੇਗਾ ਢੋਲਕੀ ਦਾ, ਚੌਕੜ ਦਾ। ਜਿਹੜਾ ਆਪਾਂ ਜਿਵੇਂ ਤਾਨਾ ਪੜ੍ਹਨੀ ਹੈਗੀ ਆ, ਉਹਦੇ ਵਿਚਾਲੇ ਜਿਹੜਾ ਅੰਤ ਹੱਥ ਵੱਜਦਾ, ਅੰਤ ਵਿੱਚ ਹੱਥ ਵੱਜਦਾ ਉਹ ਆ। ਇੱਕ ਦੋ ਤਿੰਨ ਚਾਰ ਪੰਜ, ਇਹ ਪੰਜਵਾਂ ਮਤਲਬ ਦੁਬਾਰਾ ਸ਼ੁਰੂ ਹੁੰਦਾ ਪੰਜਵੇਂ ਤੋਂ। ਆ ਦੇਖੋ, ਮਾਤਰਾ ਉਹੀ ਬਣ ਗਈਆਂ, ਇੱਕ ਦੋ ਤਿੰਨ ਚਾਰ, ਪਰ ਇਹ 'ਚ ਇੱਕ ਮਾਤਰਾ ਥੋੜ੍ਹੀ ਵੱਧ ਵੱਜਦੀ ਹੈ, ਥੋੜ੍ਹਾ ਜਿਹਾ ਦੇਖਣਾ ਪੈਂਦਾ ਹੈ ਵੀ ਮਾਤਰਾ ਵੱਧ ਵੱਧ ਵੱਜਦੀ ਇਹਦੇ 'ਚ। ਇਹ ਦੋਨਾਂ ਦਾ ਇਕੱਠੇ ਵੱਜਦੀ ਆ ਇੱਦਾਂ ਕਰਕੇ। ਆ ਮਾਰ ਕੇ ਦੋ ਮਾਰਨੇ ਆ, ਫਿਰ ਸਿੰਗਲ, ਫਿਰ ਦੋ, ਫਿਰ ਸਿੰਗਲ, ਫਿਰ ਡਬਲ। ਇਹ ਮਾਤਰਾ ਪੂਰੀ ਹੋ ਗਈਆਂ। ਫਿਰ ਇਹ ਚੌਕੜ ਦਾ ਬਣ ਗਿਆ ਪੰਜਵਾਂ ਹੱਥ।
Single double single double single ਤੇ ਤਿੰਨ ਵਾਰੀ ਮੈਂ ਦੋ ਮਾਰ ਕੇ ਤੀਜਾ ਇਕੱਠਾ ਮਾਰਨਾ ਹੈਗਾ। ਦੇਖੋ, ਸਿੰਗਲ ਡਬਲ ਸਿੰਗਲ ਡਬਲ, ਫਿਰ ਸਿੰਗਲ ਮਾਰ ਕੇ ਡਬਲ, ਜੇ ਡਬਲ ਮਾਰੋ ਉਹ ਇਕੱਠਾ ਮਾਰਨਾ ਪੰਜਵਾਂ ਹੱਥ। ਦੇਖੋ, ਇੱਥੇ ਇਕੱਠੇ ਮਾਰ ਦੇਣੇ ਚੌਕੜ। ਸਿੰਗਲ ਡਬਲ ਸਿੰਗਲ ਡਬਲ, ਇਹ ਹੱਥ ਕੰਟੀਨਿਊ ਰੱਖਣਾ। ਇਹ ਤਿੰਨ ਵੱਜਣੇ ਹੈਗੇ ਆ, ਇਹ ਪੰਜ ਵੱਜਣੇ ਹੈਗੇ ਆ। ਦੇਖੋ, ਪੂਰੇ ਉਹ ਤੋਂ ਇਕੱਠਾ ਮਾਰਨਾ ਲਾਸਟ ਵਾਲਾ ਹੱਥ। ਦੇਖੋ, ਚੌਕੜ ਚੌਕੜ ਦੁਬਾਰਾ ਪਲੇ ਹੋ ਗਈ ਨਾ। ਉਸ ਤੋਂ ਬਾਅਦ ਸ਼ੁਰੂ ਹੱਥ ਮਾਰ ਲਿਆ ਆਪਾਂ, ਇਹ ਸਿੰਗਲ ਵੱਜ ਗਿਆ, ਇਹ ਡਬਲ ਹੋ ਗਿਆ, ਫਿਰ ਸਿੰਗਲ ਹੋ ਗਿਆ, ਫਿਰ ਡਬਲ ਹੋ ਗਿਆ, ਫਿਰ ਸਿੰਗਲ ਹੋ ਗਿਆ। ਜਦੋਂ ਸਿੰਗਲ ਡਬਲ ਇਕੱਠੇ ਮਾਰਨੇ ਹੈਗੇ ਆ। ਫਿਰ ਸੁਣੋ, ਸਿੰਗਲ ਸਿੰਗਲ ਟ੍ਰੇਬਲ ਮਾਰਨਾ, ਡਬਲ ਬੇਸ, ਇਹ ਮਾਤਰਾ ਪੂਰੀ ਹੋ ਗਈ। ਫਿਰ single bass, single treble, double bass, ਇਹ ਮਾਤਰਾ ਪੂਰੀ ਹੋ ਗਈ। ਫਿਰ ਸਿੰਗਲ ਟ੍ਰੇਬਲ ਸਿੰਗਲ ਬੇਸ, ਫਿਰ ਦੋਨੋਂ ਇਕੱਠੇ ਮਾਰਨੇ ਆ। ਫਿਰ ਸੁਣੋ, ਇਹਦਾ ਹੱਥ ਜਿਹੜਾ ਵੱਜੇਗਾ ਆਪਣਾ, ਇਹਦੀ ਮਾਤਰਾ ਕਿਵੇਂ ਹੈਗੀ ਆ? ਸਿੰਗਲ ਟ੍ਰੇਬਲ ਡਬਲ ਬੇਸ, ਫਿਰ ਸਿੰਗਲ ਟ੍ਰੇਬਲ, ਫਿਰ ਡਬਲ ਬੇਸ, ਫਿਰ ਸਿੰਗਲ ਟ੍ਰੇਬਲ, ਫਿਰ ਸਿੰਗਲ ਬੇਸ। ਉਹ ਤੋਂ ਬਾਅਦ ਇਕੱਠੇ ਮਾਰਨੇ ਆ ਦੋਨੋਂ ਇੱਕ ਵਾਰੀ 'ਚ, ਫਿਰ ਇਹਦੀ ਮਾਤਰਾ ਪੂਰੀ ਹੋ ਜਾਣੀ ਆ। ਦੇਖੋ, ਇਹ ਤੋਂ ਬਾਅਦ ਮੁੜ ਕੇ ਦੁਬਾਰਾ ਫਿਰ ਚੌਕੜ ਚੱਕਣੀ ਹੈ, ਪਲੇ ਚੌਕੜ ਪਲੇ ਕਰਨੀ ਹੈਗੀ ਹੈ ਦੁਬਾਰਾ। ਫਿਰ ਸੁਣੋ, ਜਿਹੜਾ ਹੱਥ ਹੈਗਾ ਪੰਜਵਾਂ ਹੱਥ ਚੌਕੜ ਦਾ, ਪੰਜ ਮਾਤਰਾ ਵਾਲਾ, ਉਹਦੀਆਂ ਮਾਤਰਾ ਕਿਵੇਂ ਪੂਰੀਆਂ ਹੋਣਗੀਆਂ? ਸਿੰਗਲ ਵੇ ਟ੍ਰੇਬਲ ਮਾਰਨਾ ਇੱਕ ਵਾਰੀ, ਫਿਰ ਡਬਲ ਬੇਸ ਹੋ ਗਿਆ, ਫਿਰ ਸਿੰਗਲ ਬੇਸ ਟ੍ਰੇਬਲ ਹੋ ਗਿਆ, ਫਿਰ ਡਬਲ ਬੇਸ ਹੋ ਗਿਆ। ਲਿਖ ਲਓ ਕਾਪੀ ਤੇ ਇੱਕ ਵਾਰੀ ਦੀ ਮਾਤਰਾ ਜਿਹੜੀ ਹੈਗੀ। ਇਹ ਹੱਥ ਜਿਹੜਾ ਹੱਥ ਨਾ, ਇਹ ਬਹੁਤ ਸੌਖਾ ਵੀ ਬਹੁਤ ਸਿੱਖਣਾ ਤੇ ਔਖਾ ਵੀ ਬਹੁਤ ਹੈਗਾ, ਕਿਉਂਕਿ ਇਹਦੀ ਮਾਤਰਾ ਛੇਤੀ ਸਮਝ ਨਹੀਂ ਆਉਂਦੀ ਹੈਗੀ ਹੈ, ਕਿਉਂਕਿ ਹੱਥ ਸਿੱਖਣਾ ਬਹੁਤ ਜ਼ਿਆਦਾ ਔਖਾ ਹੈਗਾ, ਕਿਉਂਕਿ ਹੱਥ ਹੁੰਦਾ ਜਿਹੜਾ ਜਿਹੜਾ ਮੇਨ ਹੱਥ ਹੁੰਦਾ ਢੋਲਕੀ ਦਾ, ਉਹਦੇ ਵਿੱਚ ਵੱਜਦਾ ਇਹ ਇਹ ਖੁੱਲ੍ਹਾ ਹੱਥ ਵੱਜਦਾ। ਇਹਦੇ ਵਿੱਚ ਮਾਤਰਾ ਦੀ ਪ੍ਰੋਪਰ ਮਾਤਰਾ ਵਜਾਉਣੀ ਬਹੁਤ ਜ਼ਰੂਰੀ ਹੈਗੀ, ਨਾ ਵਜਾਉਂਦਾ ਆਪਾਂ ਬੇਸੁਰੇ ਹੋ ਜਾਂਗੇ। ਸਿੰਗਲ ਡਬਲ ਬੇਸ, ਸਿੰਗਲ ਤਾਲੀ ਡਬਲ ਬੇਸ, ਫਿਰ ਸਿੰਗਲ ਤਾਲੀ ਸਿੰਗਲ ਬੇਸ, ਫਿਰ ਦੋਨੋਂ ਇਕੱਠੇ। ਫਿਰ ਸੁਣ, ਦੇਖੋ, ਮੁੜ ਕੇ ਹੱਥ ਇਹ ਚੱਲੀ ਜਾਣਾ ਟ੍ਰੇਬਲ ਵਾਲਾ ਬੇਸ ਦੇ ਆਪਣੇ ਆਪੇ ਹੱਥ ਵਿੱਚ, ਜਿਵੇਂ ਆਪਣਾ ਅਭਿਆਸ ਹੋ ਗਿਆ ਇਹ ਆਪਣਾ ਮਾਤਰਾ ਆਪਾਂ ਨੂੰ ਪੂਰੀ ਆਪਣੀ ਯਾਦ ਹੋ ਗਈਆਂ, ਫਿਰ ਉਹ ਤੋਂ ਮੁੜ ਕੇ ਫਿਰ ਐਂ ਚੱਲੂਗਾ ਲਗਾਤਾਰ। ਦੇਖੋ ਉੱਧਰ। ਸਿੰਗਲ ਟ੍ਰੇਬਲ, ਪਹਿਲੀ ਮਾਤਰਾ ਸ਼ੁਰੂ, ਜਿਹੜੀ ਸ਼ੁਰੂ ਵਾਲੀ ਮਾਤਰਾ ਹੈਗੀ ਆ ਸਿੰਗਲ ਟ੍ਰੇਬਲ ਤਾਲੀ, ਸਿੰਗਲ ਹੱਥ ਤੇ ਮਾਰ ਕੇ ਫਿਰ ਡਬਲ ਮਾਰਨਾ ਵਾਲਾ, ਫਿਰ ਸਿੰਗਲ, ਫਿਰ ਆ ਡਬਲ, ਦੁਬਾਰਾ ਇੱਧਰੋਂ ਸਿੰਗਲ ਮਾਰ ਕੇ ਆਹ ਸਿੰਗਲ ਮਾਰਨਾ, ਫਿਰ ਕੀ ਦੋਨੋਂ ਇਕੱਠੇ ਮਾਰਨੇ ਆ, ਇਹਦੀ ਮਾਤਰਾ ਪੂਰੀ ਹੋ ਜਾਣਗੀਆਂ। ਇੱਕ ਵਾਰੀ ਇੰਨਾ ਕੁ ਅਭਿਆਸ ਬਣ ਗਿਆ, ਉਹ ਤੋਂ ਮੁੜ ਕੇ ਆਪਣੀ ਚਕਾਈ, ਇਹ ਮਤਲਬ ਢੋਲਕੀ ਦੀ ਹਰ ਪਾਸੇ ਆਪਾਂ ਨੂੰ ਚਕਾਈ ਕੰਮ ਆਉਂਦੀ ਢੋਲਕੀ ਦੀ। ਜੇ ਢੋਲਕੀ ਦੇ ਮਿਲਣ ਹੱਥ ਹੋ ਗਿਆ ਤਾਂ ਇਹ 'ਚ ਤੋੜਾ ਵੀ ਵੱਜ ਜਾਂਦਾ ਹੈਗਾ, ਵਿਚਾਲੇ ਵੀ ਮਾਰ ਆਪਾਂ ਮਾਰ ਸਕਦੇ ਹੈਗੇ ਆ, ਸ਼ਾਨ 'ਚ ਵੀ ਉਹਨੂੰ ਵਜਾ ਸਕਦੇ ਹੈਗੇ ਆ। ਇਹ ਮਤਲਬ ਹਰ ਪਾਸੇ ਆਪਾਂ ਨੂੰ ਕੰਮ ਦਿੰਦਾ ਹੈ ਤੋੜਾ। ਇਹ ਥੋੜ੍ਹਾ ਸਿੱਖਣਾ, ਥੋੜ੍ਹਾ ਅਭਿਆਸ ਜ਼ਿਆਦਾ ਥੋੜ੍ਹਾ ਜ਼ਰੂਰੀ ਹੁੰਦਾ ਇਹਦਾ। ਜਿਵੇਂ ਲੰਮੀ ਲੰਮੀ ਤਿਰਕੜ ਪਾਉਣੀ, ਉਹ 'ਤੇ ਵੀ ਆਪਾਂ ਨੂੰ ਇਹ ਤੋੜਾ ਬਹੁਤ ਕੰਮ ਦਿੰਦਾ ਹੈਗਾ। ਫਿਰ ਸੁਣੋ, ਸਿੰਗਲ ਟ੍ਰੇਬਲ ਡਬਲ ਬੇਸ, ਇਹਦੀ ਮਾਤਰਾ ਹੈਗੀ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਮਾਤਰਾ ਬਣ ਜਾਣੀ ਹੈਗੀਆਂ। ਦਸ ਮਾਤਰਾ ਦਾ ਅਭਿਆਸ ਆਪਾਂ ਕਰਨਾ ਹੈ ਘੱਟੋ ਘੱਟ ਤੀਹ ਪੈਂਤੀ ਮਿੰਟ, ਫਿਰ ਆਪਣੇ ਆਪਣੇ ਮਾਈਂਡ 'ਚ ਆਏਗਾ ਵੀ ਇਹ ਮਾਤਰਾ ਕਿਵੇਂ ਹੋਣਗੀਆਂ। Single bass double, sorry single treble double bass, ਤਿੰਨ ਮਾਤਰਾ ਹੋ ਗਈਆਂ, ਦੋ ਮਾਤਰਾ ਬੇਸ ਦੀ ਹੋ ਗਈਆਂ, ਇੱਕ ਮਾਤਰਾ ਹੋ ਗਈ ਟ੍ਰੇਬਲ ਦੀ। ਫਿਰ ਫਿਰ ਸਿੰਗਲ ਟ੍ਰੇਬਲ ਡਬਲ ਬੇਸ, ਦੋ ਮਾਤਰਾ ਫਿਰ ਹੋ ਗਈਆਂ, ਚਾਰ ਹੋ ਗਈਆਂ। ਫਿਰ ਫਿਰ ਟ੍ਰੇਬਲ ਦੀ ਤਿੰਨ ਹੋ ਗਈਆਂ, ਫਿਰ ਇਹਦੀਆਂ ਬੇਸ ਦੀਆਂ ਪੰਜ ਮਾਤਰਾ ਹੋ ਗਈਆਂ ਨਾ। ਇਹ ਪੰਜ ਮਾਤਰਾ ਦਾ ਇੱਕ ਮਤਲਬ ਇੱਕ ਤਾਲ ਬਣ ਗਿਆ। ਇਹਦਾ ਸਿੰਗਲ ਬਾਈ ਸਿੰਗਲ ਤਿੰਨ ਮਾਤਰਾ ਦਾ ਇੱਕ ਤਾਲ ਬਣ ਗਿਆ। ਜਿਹੜੀ ਲਾਸਟ ਮਾਤਰਾ ਹੈਗੀਆਂ ਦੋ, ਉਹ ਇਕੱਠੀਆਂ ਹੋ ਜਾਣੀਆਂ ਹੈਗੀਆਂ। ਉਹਦੇ ਨਾਲ ਕੀ ਉਹ ਉਹਦੇ ਨਾਲ ਢੋਲਕੀ ਸ਼ੁਰੂ ਹੋਣੀ ਹੈ ਆਪਣੀ। ਜੀ ਸਟਾਰਟ ਕਿਵੇਂ ਕਰਨਾ ਆਪਾਂ, ਉਹ ਚੀਜ਼ ਹੁੰਦੀ ਹੈ, ਸਟਾਰਟ ਵਾਸਤੇ ਹੁੰਦਾ ਉਹ। ਦੋਨੇ ਇਕੱਠੋਂ ਮਾਰ ਕੇ ਫਿਰ ਆਹ ਹਿਸਾਬ ਨਾਲ ਇੱਧਰ ਇੱਧਰ ਉਹ ਮਾਤਰਾ ਪੂਰੀਆਂ ਕਰਨੀਆਂ। ਇੱਕ ਲੈ ਲਓ ਕਾਪੀ, ਉੱਤੇ ਲਿਖ ਲਓ ਟ੍ਰੇਬਲ ਤੇ ਬੇਸ ਦਾ ਮਾਤਰਾ। ਸਿੰਗਲ ਟ੍ਰੇਬਲ ਮਾਰਨਾ ਇੱਕ ਵਾਰੀ, ਅੱਠ ਸਿੰਗਲ ਟ੍ਰੇਬਲ ਮਾਰ ਕੇ ਫਿਰ ਨਾਲ ਦੇ ਨਾਲ ਦੋ ਵਾਰੀ ਬੇਸ ਮਾਰਨਾ, ਇਹ ਬੇਸ ਦੀ ਮਾਤਰਾ ਹੋ ਗਈਆਂ। ਇਹਨੂੰ ਬੋਲਦੇ ਆ ਗੇ ਗੇ ਤਾ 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 ਗੇ ਗੇ, ਇਹਦੀ ਮਾਤਰਾ ਐਂ ਬੋਲੇ ਜਾਣਗੀਆਂ। ਚਲੋ ਆਪਾਂ ਉਸ ਚੀਜ਼ ਨੂੰ ਨਹੀਂ ਤਾਂ ਦੱਸਦੇ, ਆਪਾਂ ਸਿੱਧੀਆਂ ਮਾਤਰਾ ਦੱਸਦੇ ਹਾਂ ਮੈਥ 'ਚ ਇੱਕ ਦੋ ਤਿੰਨ ਚਾਰ। ਵੈਸੇ ਦੀ ਮਾਤਰਾ ਤਾ ਗੇ ਗੇ ਤਾ, ਇਹ ਵੀ ਮਾਤਰਾ ਹੁੰਦੀਆਂ ਇਹਦੀਆਂ ਹਰ ਪਾਸੇ ਦੀਆਂ। ਤੇ ਆਪਾਂ ਦੱਸਣਾ, ਤੁਹਾਨੂੰ ਸਮਝਾਉਣਾ ਹੈਗਾ ਵੀ ਇੱਕ ਮਾਤਰਾ ਇੱਕ ਨੰਬਰ, ਫਿਰ ਇੱਥੇ ਦੋ ਦੋ ਵਾਰੀ ਮਾਰਨਾ ਬੇਸ, ਫਿਰ ਸਿੰਗਲ ਵਾਰੀ ਟ੍ਰੇਬਲ ਮਾਰਨਾ, ਫਿਰ ਦੋ ਵਾਰੀ ਬੇਸ ਮਾਰਨਾ, ਫਿਰ ਸਿੰਗਲ ਟ੍ਰੇਬਲ, ਫਿਰ ਸਿੰਗਲ ਬੇਸ।
ਫਿਰ ਦੋਨੋਂ ਇਕੱਠੇ, ਇਹਦੀ ਮਾਤਰਾ ਫਿਰ ਪੂਰੀਆਂ ਹੋਣਗੀਆਂ। ਫਿਰ ਆਪਣਾ ਹੌਲੀ ਹੱਥ ਚੱਲੂਗਾ, ਫਿਰ ਹੌਲੀ ਜਿਵੇਂ ਅਭਿਆਸ ਕਰਾਂਗੇ ਉਵੇਂ ਆਪਣਾ ਹੱਥ ਹੱਥ ਚੱਲੀ ਜਾਊਗਾ। ਫਿਰ ਉਸ ਉਸ ਤਰ੍ਹਾਂ ਹੌਲੀ ਹੌਲੀ ਆਪਣੀ ਗਾਂਹ ਜਿਹੜੀ ਆਪਣੀ ਥੋੜ੍ਹੀ ਮਿਹਨਤ ਵਧਾਵਾਂਗੇ ਆਪਾਂ। ਫਿਰ ਗਾਂਹ ਹੱਥ ਤੁਹਾਨੂੰ ਸਮਝਾਵਾਂਗੇ ਵੀ ਇਹ ਤੋਂ ਅੱਧ ਇਹ ਤੋਂ ਅਗਲਾ ਹੱਥ ਕਿਵੇਂ ਵੱਜਣਾ ਹੈ, ਉਹਦੀ ਉਹਦੀ ਮਾਤਰਾ ਥੋੜ੍ਹੀ ਜ਼ਿਆਦਾ ਹੈਗੀ ਆ। ਇੱਕ ਵਾਰੀ ਆਪਾਂ ਅੱਜ ਇੰਨੀਆਂ ਸਿਖਾਉਣੀ ਹੈਗੀਆਂ, ਦੁਬਾਰਾ ਫਿਰ ਸੁਣੋ। ਸਿੰਗਲ ਟ੍ਰੇਬਲ ਆ ਦੇਖੋ, ਇੱਥੇ ਰੁਕ ਗਿਆ ਆਪਣਾ ਹੱਥ, ਫਿਰ ਸਟਾਰਟ ਹੋ ਗਿਆ ਦੇਖੋ। ਦੁਬਾਰਾ ਉੱਥੇ ਮਾਤਰਾ ਉੱਥੇ ਆ ਗਿਆ ਦੇਖੋ, ਇੱਕ ਦੋ ਤਿੰਨ ਚਾਰ, ਦੁਬਾਰਾ ਇਕੱਠੇ ਵੱਜ ਗਈਆਂ ਤੇ ਚੌਂਕੜ ਦੁਬਾਰਾ ਸ਼ੁਰੂ ਹੋ ਗਈ। ਜਿਵੇਂ ਆਪਾਂ ਧਾਰਨਾ ਪੜ੍ਹਦੇ ਹਾਂ, ਆਪਾਂ ਕੋਈ ਵੀ ਧਾਰਨਾ ਪੜ੍ਹ ਪੜ੍ਹ ਪੜ੍ਹਦੇ ਹਾਂ ਆਪਾਂ ਤਾਂ ਆਪਣੇ ਵਾਜੇ 'ਤੇ, ਹਾਰਮੋਨੀਅਮ 'ਤੇ ਜਾਂ ਦੀਵਾਨ ਜਾਂ ਕੀਰਤਨ ਵਿੱਚ ਧਾਰਨਾ ਪੜ੍ਹਨੀ ਕੋਈ ਵੀ, ਉਹਦੇ ਵਿੱਚ ਹੱਥ ਆਪਣਾ ਆਪਾਂ ਨੂੰ ਬਹੁਤ ਵੱਡਾ ਆਪਾਂ ਨੂੰ ਸਾਥ ਦਿੰਦਾ ਹੈਗਾ। ਜਿਵੇਂ ਆਪਾਂ ਕੋਈ ਧਾਰਨਾ ਪੜ੍ਹਨੀ ਪੜ੍ਹਦੀ ਆ, ਮਤਲਬ ਅੱਜ ਧਾਰਨਾ ਪੜ੍ਹਦੇ ਹਾਂ ਆਪਾਂ ਹੁਣ, ਜਿਵੇਂ ਮਨ ਧਾਰਨਾ ਪੜ੍ਹ ਲਈਏ ਕੋਈ ਵੀ, ਜਿਵੇਂ ਧਾਰਨਾ ਪੜ੍ਹ ਲਈ ਆਪਾਂ, ਲਹਿਰੀਆ ਦਾ ਧਾਰਨਾ ਪੜ੍ਹਦੀ ਹਾਂ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ, ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ। ਇਹ ਧਾਰਨਾ ਹੈਗੀ ਲਹਿਰੀਏ ਵਾਲੀ, ਤਲਵਾੜੀ ਵਾਲੀ ਧਾਰਨਾ, ਪਰ ਇਹਦੇ 'ਚ ਆਪਾਂ ਆਹ ਹੱਥ ਵਜਾ ਕੇ ਤੋੜ ਚੱਕ ਸਕਦੇ ਹਾਂ। ਦੇਖੋ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ, ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ, ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਇਹਦੀ ਅਸਥਾਈ ਆ ਗਈ ਜਿਹੜੀ, ਐਸਾ ਐਸਾ ਹੈ ਤੇਰਾ ਦਰ ਐਸਾ ਐਸਾ ਹੈ, ਐਸਾ ਐਸਾ ਹੈ ਤੇਰਾ ਦਰ ਐਸਾ ਐਸਾ ਹੈ। ਅਗਲਾ ਹੁਣ ਸੇਮ ਹੱਥ ਵਜਾਇਆ ਆਪਾਂ, ਇਹਦੀ ਮਾਤਰਾ ਪੂਰੀ ਕੀਤੀ ਆਪਾਂ। ਇਹਨਾਂ ਤੇ ਆਪਾਂ ਸੋਹਣਾ ਲੱਗਦਾ ਹੱਥ ਵੱਜਦਾ। ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ, ਇਹਦੇ 'ਚ ਇਹ ਅਸਥਾਈ ਹੋ ਗਈ, ਇਹ ਥੋੜ੍ਹਾ ਜਿਹਾ ਐਸਾ ਐਸਾ ਹੈ ਤੇਰਾ ਦਰ ਐਸਾ ਐਸਾ ਹੈ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ, ਮਿਲਦਾ।
ਦਾ ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ ਐਸਾ ਹੈ। ਇਹਨੂੰ ਆਪਾਂ ਇੱਥੋਂ ਰੋਕ ਵੀ ਸਕਦੇ ਹਾਂ, ਚੱਕ ਵੀ ਸਕਦੇ ਹਾਂ। ਇਹ ਚਕਾਈ ਵੀ ਹੋ ਗਈ, ਇਹ ਤੋੜਾ ਵੀ ਹੋ ਗਿਆ। ਇਹਦੀ ਮਾਤਰਾ ਫਿਰ ਤੁਹਾਨੂੰ ਸਮਝਾ ਦਿੰਦਾ ਇੱਕ ਵਾਰ। ਸਿੰਗਲ ਟ੍ਰੇਬਲ ਡਬਲ ਬੇਸ, ਫਿਰ ਸਿੰਗਲ ਟ੍ਰੇਬਲ, ਫਿਰ ਡਬਲ ਬੇਸ, ਫਿਰ ਸਿੰਗਲ ਟ੍ਰੇਬਲ ਸਿੰਗਲ ਬੇਸ, ਫਿਰ ਉਹ ਦੋਨੋਂ ਦੋਨੋਂ ਇਕੱਠੇ ਇਕੱਠੇ ਮਾਰਨੇ ਚਕਾਈ ਵਿੱਚ। ਸ਼ੁਰੂ ਕਰਨਾ ਆਪਾਂ ਸ਼ੁਰੂ, ਇੱਕ single double single double single single ਤੇ ਡਬਲ। ਇਹਦੀ ਮਾਤਰਾ ਐਵੇਂ ਹੈਗੀਆਂ, ਜਦੋਂ ਆਪਾਂ ਇਹਦੀ ਮਾਤਰਾ ਪੂਰੀ ਹੋ ਫਿਰ ਆਪਣੀ ਚਕਾਈ ਸਭ ਤੋਂ ਬੈਸਟ ਵਧੀਆ ਚਕਾਈ ਹੈਗੀ ਆ। ਮਤਲਬ ਕਿਤੇ ਵੀ ਆਪਾਂ ਵਜਾ ਸਕਦੇ ਹਾਂ, ਕੋਈ ਵੀ ਧਾਰਨਾ, ਧਾਰਨਾ ਮਤਲਬ ਕਿੰਨੀ ਮਰਜ਼ੀ ਔਖੀ ਹੋਵੇ, ਤਲਵਾੜਾ ਹੋਵੇ, ਕੁਛ ਵੀ ਹੋਵੇ, ਤਾਂ ਤੋੜਾ ਪਾ ਕੇ ਆਪਾਂ ਚੱਕ ਸਕਦੇ ਹਾਂ। ਉਦੋਂ ਮੁੜ ਕੇ ਆਪਣੇ ਮੁੜ ਕੇ ਆਪਣਾ ਅਭਿਆਸ ਚੱਲ ਪਏਗਾ, ਆਪਣਾ ਚੌਕੜ ਚੌਕੜ ਚੱਲ ਜਾਏ, ਉਦੋਂ ਚੱਲ ਜਾਏਗੀ। ਸੋ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਸੋ ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ ਉਦੋਂ ਅਗਲਾ ਹੱਥ ਕਿਵੇਂ ਮਾਰਨਾ ਹੈ, ਡਬਲ ਤੋੜਾ, ਮਤਲਬ ਜਿਹੜਾ ਤੋੜਾ ਕਿਵੇਂ ਪਾਉਣਾ ਡਬਲ। ਇੱਕ ਵਾਰੀ ਅੱਜ ਦੀ ਅੱਜ ਦੀ ਇੰਨੀ ਵੀਡੀਓ ਪੂਰੀ ਕਰੋ, ਇਹਦਾ ਅਭਿਆਸ ਕਰੀਏ ਆਪਾਂ। ਤੇ ਮਾਤਰਾ ਇੱਕ ਤੁਹਾਨੂੰ ਫਿਰ ਸਮਝਾ ਦਿੰਦਾ ਮੈਂ, ਜਾਂ ਕਾਪੀ ਲੈ ਕੇ ਉਹਨੂੰ ਲਿਖ ਲਓ ਉਹਨੂੰ ਵੀ ਢੋਲਕੀ 'ਤੇ ਆਪਾਂ ਅਭਿਆਸ ਕਿਵੇਂ ਕਰਨਾ ਹੈਗਾ, ਉਹਦੀ ਮਾਤਰਾ ਕਿਵੇਂ ਪੂਰੀ ਕਰਨੀ ਹੈਗੀ ਆ। Single treble double bass, single treble double bass, ਫਿਰ ਸਿੰਗਲ ਟ੍ਰੇਬਲ ਸਿੰਗਲ ਬੇਸ, ਫਿਰ ਇਕੱਠਾ ਮਾਰਨਾ ਹੈਗਾ। ਇਹ ਚੌਕੜ ਦਾ ਚਕਾਈ ਹੋ ਗਈ, ਚੌਕੜ ਦੀ ਤੋੜਾ ਵੀ ਹੋ ਗਿਆ, ਚਕਾਈ ਵੀ ਹੋ ਗਈ। ਇਹ 'ਚ ਆਪਾਂ ਕੁਛ ਵੀ ਆਪਾਂ ਵਜਾ ਸਕਦੇ ਹਾਂ ਤੋੜਾ ਇਹ ਇਹ ਚਕਾਈ ਪਾ ਕੇ। ਸੋ ਅੱਜ ਦੀ ਵੀਡੀਓ ਇੰਨੀ ਹੈ, ਚੰਗੀ ਲੱਗੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੇ ਮੁੰਡੇ ਨਵੇਂ ਸਿੱਖਣ ਵਾਸਤੇ ਉਹਨਾਂ ਕੋਲੇ ਆਪਣੀ ਵੀਡੀਓ ਪਹੁੰਚ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸੋ ਵੀਡੀਓ ਚੰਗੀ ਲੱਗੇ ਕਮੈਂਟ ਵਿੱਚ ਇੱਕ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈਗੀ ਆ। ਸੋ ਸਾਡਾ ਫਿਰ ਉਹਦੇ ਨਾਲ ਸਾਡਾ ਵੀ ਮਾਣ ਵੱਧਦਾ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।